ਇੰਨਾ ਆਸ ਹੀ ਨਹੀਂ ਸੀ ਮੈਂ ਜੋ ਦੇਖਿਆ ਬੰਦੇ ਭਾਰਤ ਲਈ ਤਾਂ ਸਵੇਰੇ 5 ਵਜੇ ਦੇ ਲੋਕ 5 ਵਜੇ ਦੇ ਲੋਕ ਸਵੇਰੇ ਸੈਲਫੀਆਂ ਲੈਣ ਲੱਗੇ ਸਨ ਤੇ ਜਿਵੇਂ ਕੋਈ ਹੀਰੋ ਨਾਲ ਜਾਂ ਕੋਈ ক্রিকেট ਦੇ ਬਹੁਤ ਵੱਡੇ ਪਲੇਅਰ ਇਸ ਤਰੀਕੇ ਨਾਲ ਸੈਲਫੀਆਂ ਲਈਆਂ ਗਈਆਂ ਤੇ ਰਾਤ ਨੂੰ ਬੋਲੇ ਸੋਨਹਿਰ ਰਾਤ ਟਿਲ ਸਿੱਟਰ ਨੂੰ ਵੀ ਥੋੜਾ ਨਹੀਂ ਸੀ ਟ੍ਰੇਨ ਦੇ ਵਿੱਚ ਇਸ ਤਰੀਕੇ ਨਾਲ ਤੇ ਹਰ ਜਗ੍ਹਾ ਖੇਤਾਂ 'ਚ ਲੋਕ ਖੜੇ ਕੋਈ ਹੱਥ ਜੋੜ ਰਿਆ ਸੀ ਕੋਈ ਬਾਏ ਬਾਏ ਟਾਟਾ ਕਰ ਰਿਹਾ ਸੀ ਮਤਲਬ ਕੋਈ ਵੀਡੀਓ ਬਣਾ ਰਿਹਾ ਸੀ ਮੈਂ ਬਾਕੀ ਜ਼ਿਲ੍ਹਿਆਂ 'ਚ ਵੀ ਦੇਖਿਓ ਵੀ ਟ੍ਰੇਨ ਆ ਆ ਜਾਏਗਾ ਵੀ ਸਟੇਜ ਸਟੇਜ ਮੜਾ ਖਾਲੀ ਕਰ ਦਿਓ ਸਟੇਜ ਆਹ ਮੀ ਆਉਂਦੇ ਆ ਗਾ ਮੁੰਡਾ ਆਇਆ ਹੈ ਇਹ ਇੱਥੇ ਆਹ ਨਾਲ ਥੱਲੇ ਆ ਜਾ ਥੱਲੇ ਜਾ ਥੱਲੇ ਜਾ ਬੜਾ ਹਾਂ ਬੜਾ ਹਾਂ ਆ ਭਰਾਣੇ ਨੂੰ ਆ ਬਾਈ ਤੋਂ ਜੀ ਭਾਈ ਤੁਸੀਂ ਇੰਸਾਈਡ ਹੋ ਜਾ ਬਿੱਟੂ ਜੀ ਆਮ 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 ਰੋਕਾ ਵਾਸਤੇ ਟੇਨ ਗਈ ਹੈ ਪਰ ਕਿਤੇ ਮੈਟਰ ਨਹੀਂ ਕਰਦਾ ਜਰਾ ਬਹੁਤ ਜ਼ਿਆਦਾ ਨਹੀਂ ਆਈਆਂ ਦਿਖਾ ਦੇ ਅੰਦਰ ਸਰਦਾਰ ਕੋਈ ਸੂਰਤ ਬੈਠੀ ਕਰਾਇਆ ਰਿਹਾ ਹੈ ਆਈਆਂ ਫੜਾ ਦੇ ਦੇਖੋ ਪਹਿਲਾਂ ਮੈਂ ਇਸ ਤਰੀਕੇ ਨਾਲ ਉਤਸ਼ਾਹ ਮਿਲਿਆ ਹਰ ਸ਼ਹਿਰ ਵਾਲਾ ਚਾਹੁੰਦਾ ਹੈ ਵੀ ਸਾਡੇ ਜਿਹੜੀ ਆ ਉਹ ਬੰਦੇ ਭਾਰਤ ਹਰ ਸ਼ਹਿਰ ਤੋਂ ਚੱਲੇ ਇੰਨੀ ਇਹ ਟ੍ਰੇਨ ਆ ਜਿਹੜੀ ਫੇਮਸ ਹੋਈ ਆ ਤੇ ਇਹਦੇ ਵਿੱਚ ਇੰਨੀਆਂ ਸਹੂਲਤਾਂ ਐ ਸਭ ਤੋਂ ਜ਼ਿਆਦਾ ਸਪੀਡ ਤਾਂ ਹੈ ਹੀ ਹੈ ਪਰ ਸਪੀਡ ਦੇ ਨਾਲ ਨਾਲ ਸੇਫਟੀ ਉਹ ਕਵਰ ਸਿਸਟਮ ਇਹਦੇ ਵਿੱਚ ਲੱਗਿਆ ਹੈ ਵੀ ਇਹ ਪਹਿਲਾਂ ਹੀ ਕਿਲੋਮੀਟਰਾਂ ਤੋਂ ਟ੍ਰੇਨ ਪਹਿਲਾਂ ਹੋ ਜਾਏਗੀ ਜੇ ਅੱਗੇ ਕੋਈ ਟ੍ਰੇਨ ਹੋਗੀ ਕੋਈ ਹੋਰ ਚੀਜ਼ ਹੋਏਗੀ ਉਦੋਂ ਬਾਅਦ ਇਹਦੇ ਵਿੱਚ ਐਸਾ ਸਪੀਡ ਆ ਜਿਹੜੀ ਉਹ ਸਭ ਤੋਂ ਵੱਧੇਰੀ ਆ ਜੇ ਆਪਾਂ ਦੇਖੀਏ ਦਿਵਿਆਂਗ ਲੋਕਾਂ ਲਈ ਹੈਂਡੀਕੈਪ ਲੋਕਾਂ ਲਈ ਵੀ ਉਹਨਾਂ ਲਈ ਵੀ ਬਰੇਲ ਦੇ ਅੱਖਰ ਲਿਖੇ ਗਏ ਆ ਬਾਥਰੂਮ ਉਹਨਾਂ ਲਈ ਲੱਗ ਬਣਾਏ ਗਏ ਆ ਜਿਹੜੀ ਇਹਦੀ ਸੀਟ ਉਹ 3 360 ਡਿਗਰੀ ਉਹ ਪੂਰੀ ਰੋਟੇਟ ਹੁੰਦੀ ਆ ਤੇ ਤੁਸੀਂ ਜੇ ਕੋਈ ਵੀ ਇਹ ਚ ਕੈਮਰੇ ਲੱਗੇ ਆ ਜੇ ਕੋਈ ਕ੍ਰਾਈਮਨਲ ਜਿਹੜਾ ਬੰਦਾ ਕੋਈ ਚੋਰ ਚੱਕਾ ਹੈ ਜਿਹਦੀ ਫੋਟੋ ਰੇਲਵੇ ਤੀ ਪੁਲਿਸ ਨੇ ਜਾਰੀ ਕੀਤੀ ਆ ਉਹ ਜੇੜ ਚੜਨ ਲੱਗੀ ਉਹਦੀ ਫੋਟੋ ਜਿਨ੍ਹਾਂ ਦੇ ਜਿਵੇਂ ਆਪਣੇ 10 ਨੰਬਰੀਆਂ ਦੀ ਫੋਟੋ ਲੱਗੀ ਹੁੰਦੀ ਆ ਉਹ ਫੋਟੋ ਜਦੋਂ ਆਏਗੀ ਉਹ ਆਪਣੇ ਆਪ ਹੀ ਉੱਥੇ అలਾਰਮ ਵੱਜ ਜਾਏਗਾ ਆਪਣੇ ਆਪ ਹੀ ਪੁਲਿਸ ਸਟੇਸ਼ਨ 'ਚ ਪਤਾ ਲੱਗ ਜਾਏਗਾ ਜਿਹੜਾ ਰੇਲਵੇ ਦਾ ਤੀਜੀ ਗੱਲ ਜੇ ਇਹਨੂੰ ਦੇਖੀਏ ਵੀ ਅੱਗੇ ਜਿਹੜੀ ਟ੍ਰੇਨ ਸੀ ਉਹ 'ਚ ਟਾਈਮ ਲੱਗਦਾ ਸੀ ਇੱਕ ਪਾਸੇ ਇੰਜਣ ਹੁੰਦਾ ਸੀ ਦੂਜੇ ਪਾਸੇ ਘਮਾ ਕੇ ਲਾਉਣਾ ਹੁੰਦਾ ਸੀ ਇਹਦੇ ਚ ਦੋਨੋਂ ਪਾਸੇ ਇੰਜਨ ਆ ਜਿੱਧਰ ਮਰਜੀ ਜੇ ਇੱਕ ਜਗ੍ਹਾ ਦੂਜੇ ਪਾਸੇ ਜਾਣਾ ਤੇ ਦੋਨੋਂ ਪਾਸੇ ਇੰਜਨਾਂ ਤੇ ਆਪਦੇ ਡੱਬਿਆਂ ਚ ਵੀ ਇਹਦੇ ਕੋਚੀਜ਼ ਵੈਗਨ ਚ ਤਾਕਤ ਉਹ ਵੀ ਨਾਲ ਮਦਦ ਕਰਦੇ ਆ ਤਾਂ ਸਪੀਡ ਪਿਕਅਪ ਆ ਇਹਦੀ ਤੁਸੀਂ ਗੱਲ ਕੀਤੀ ਪੈਸੇ ਦੀ ਪਹਿਲਾਂ ਹੀ 56% 56% ਆ ਜਿਹੜਾ ਹਰ ਟਿਕਟ ਤੇ ਕਿਸੇ ਤਰੀਕੇ ਦੀ ਵੀ ਟਿਕਟ ਹੋਵੇ ਪੈਸੇਂਜਰ ਦੀ ਉਹ 56% ਪਹਿਲਾਂ ਹੀ ਦੇਸ਼ ਦੀ ਸਰਕਾਰ ਨਰਿੰਦਰ ਮੋਦੀ ਦੀ ਸਬਸਿਡੀ ਦਿੰਦੀ ਆ ਉਹਤੇ ਜਿੰਨਾ ਵੀ ਕਰਾਇਆ ਹੈ ਪਹਿਲਾਂ ਹੀ ਉਹਦੇ 52% ਸਬਸਿਡੀ ਹੁੰਦੀ ਆ ਇੱਕ ਬੇਟੂ ਜੀ ਜਿਹੜੀ ਯੂਨੀਵਰਸਿਟੀ ਹੈਗੀ ਆ ਉਹਦੇ ਬਾਰੇ ਥੋੜਾ ਜਿਆਦਾ ਦੱਸੋ ਜੀ ਥੋੜਾ ਜਿਆਦਾ ਦੇਖੋ ਮੈਂ ਤਾਂ ਮੈਂ ਤਾਂ ਖਤਮ ਕਰਦਾ ਵਿਵਾਦ ਕੋਈ ਵਿਵਾਦ ਨਹੀਂ ਐਸ ਵੇਲੇ ਜਿਹੜੀ ਵੀ ਜਿਹੜੀ ਵੀ ਗੱਲ ਸੀਗੀ ਮੈਂ ਪਹਿਲਾਂ ਕੱਲ ਸਾਰੇ ਚੈਨਲਾਂ 'ਤੇ ਮੈਂ ਬੋਲਦੇ ਹੋਏ ਗੱਲ ਇਹ ਕਹੀ ਸੀ ਵੀ ਇਹ ਜੋ ਲੋਕ ਚਾਹੁੰਦੇ ਆ ਜੋ ਪੰਜਾਬ ਦੇ ਸਾਡੇ ਲੋਕ ਚਾਹੁੰਦੇ ਆ ਉਹ ਹੋਊਗਾ ਕਿਉਂਕਿ ਉਹਦੇ ਵਿੱਚ ਕਈ ਰਿਫਾਰਮ ਸੀ ਕਈ ਸੁਧਾਰ ਸੀ ਪਰ ਸਾਡੀ ਯੂਨੀਵਰਸਿਟੀ ਨਾਲ ਪੰਜਾਬ ਦੇ ਲੋਕਾਂ ਦੀ ਇੱਕ ਭਾਵਨਾ ਜੁੜੀ ਹੋਈ ਆ emotions ਜੁੜੇ ਹੋਏ ਆ ਜਿョ ਇਹ emotions ਦੇ ਨਾਲ ਅਸੀਂ ਦੇਖੀਏ ਤਾਂ ਉਹ ਨਹੀਂ ਚਾਹੁੰਦੇ ਸੀ ਇਹ ਕਰਨਾ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਇਹਨੂੰ ਵਾਪਸ ਲੈ ਲਓ ਇਨ ਬਿਨ ਉਹਨਾਂ ਨੇ ਉਹ ਵਾਪਸ ਲੈ ਲਈ ਚੀਜ਼ ਅੱਗੇ ਮੰਗੂ ਤਾਂ ਹੈ ਨਹੀਂ ਵੀ ਕੋਈ ਉੱਥੇ ਬਾਦਲ ਸਾਹਿਬ ਬੈਠੇ ਹੁਣ ਆਪਣੀ ਹਰ ਸਿਮਰਤ कौर ਬੈਠੇ ਹੁਣ ਜਿਹੜੀ ਕਿਸਾਨਾਂ ਵੇਲੇ ਬਿੱਲ ਵੀ ਬਣਾ ਲਿਆ ਜਦੋਂ ਬਿੱਲ ਇੰਪਲੀਮੈਂਟ ਹੋਣ ਦੀ ਗੱਲ ਆਈ ਮੁੜ ਕੇ ਭੱਜ ਗਏ ਉਹਨੂੰ ਠੀਕ ਨਹੀਂ ਕਰਾਇਆ ਪਹਿਲਾਂ ਉਹਨੂੰ ਲਾਗੂ ਹੀ ਕਿਉਂ ਹੁਣ ਦਿੱਤਾ ਹੁਣ ਅਸੀਂ ਮੇਰੇ ਵਰਗਾ ਮੰਤਰੀ ਬੀਜੇਪੀ ਚ ਬੈਠਾ ਏ ਅਮਿਤ ਸ਼ਾਹ ਜੀ ਨੇਂਦਰ ਮੋਦੀ ਜੀ ਦੀ ਕੈਬਨਿਟ ਚ ਸਰਦਾਰ ਪੱਗਲ ਜੇ ਹੁਣ ਜਦੋਂ ਵੀ ਪੰਜਾਬ ਚ ਕੋਈ ਐਸੀ ਗੱਲ ਹੋਊਗੀ ਉਹਨਾਂ ਨੂੰ ਨਹੀਂ ਚੰਗੀ ਲੱਗੂਗੀ ਉਹ ਨਹੀਂ ਲਾਗੂ ਹੋਊਗੀ ਜਿਹੜੀ ਚੰਗੀ ਲੱਗੂਗੀ ਉਹ ਲਾਗੂ ਹੋਊਗੀ ਅਸੀਂ ਭਾਜਪੀ ਆਉਣ ਵਾਲੇ ਦਿਨਾਂ ਚ ਜਿਵੇਂ ਸਪੀਡ ਦੇ ਬੰਦੇ ਬਾਰਤ ਦੀ ਆ ਨਾ 160 ਉਵੇਂ ਭਾਜਪੀ ਦੇ ਵਰਕਰ ਉਸ ਤਰੀਕੇ ਨਾਲ ਭਾਜਪੀ ਲੋਕਾਂ ਨੇ ਪਿੰਡ ਪਿੰਡ ਸ਼ਹਿਰ ਸ਼ਹਿਰ ਮਾਨ ਬਣਾ ਲਿਆ ਉਸੇ ਸਪੀਡ ਤੇ ਸਤਾਈ ਚ ਸਰਕਾਰ ਬਣਾਏਗੀ ਸਿਰਫ ਅਸੀਂ ਉਦੋਂ ਪਹਿਲਾਂ ਇੱਕ ਸਾਲ ਡਿਵੈਲਪਮੈਂਟ ਦਾ ਮਾਡਲ ਦੇਣਾ ਹੈ ਜਿਵੇਂ ਬੰਦੇ ਬਾਦਰ ਟ੍ਰੇਨ ਚਾਹੇ ਸਾਡੇ ਟਰੈਕ ਡਬਲ ਕਰਨ ਵਾਲੇ ਆ ਚਾਹੇ ਸਾਡਾ ਤੱਕ ਸਭ ਤਵੰਡੀ ਤੋਂ ਜੋੜਨ ਵਾਲੀ ਆ ਆਹੀ ਸਾਰੀ ਉਮਰ ਹੋ ਗਈ ਆ ਰਾਜਪੁਰੇ ਤੋਂ ਚੰਡੀਗੜ੍ਹ ਨਹੀਂ ਜੁੜਿਆ ਤੇ ਅਨਾਉਂਸ ਹੋਇਆ ਕਿ ਨਹੀਂ ਹੁਣ ਹੁਣ ਟੱਕ ਲਾਉਣਾ ਏ ਕੁਛ ਜਿੱਦਣ ਭਗਵੰਤ ਮਾਨ ਦੀ ਸਰਕਾਰ ਨੂੰ ਪੈਸੇ ਭੇਜਤੇ ਖਾਤਿਆਂ ਚ ਪਾਤੇ ਜਿੱਦਣ ਜੋ ਰੇਟ ਤੇ ਕਿਸਾਨ ਸਾਨੂੰ ਦਲੀਨ ਦੇਊਗਾ ਨਾਲੇ ਤਾਂ ਛੋਟ ਛੋਟੀ ਜੀ ਜ਼ਮੀਨ ਚਾਹੀਦੀ ਕਿੰਨੀ ਚਾਹੀਦੀ ਹੁੰਦੀ ਆ ਬਟਰੀ ਲਈ ਇਹਦੇ ਲਈ ਵੀ ਕੁਛ ਦਿਨਾਂ ਦੇ ਵਿੱਚ ਮਾਲਵੇ ਦਾ ਜਿਹੜਾ ਸਭ ਤੋਂ ਪੁਰਾਣਾ ਪ੍ਰੋਜੈਕਟ ਰੁਕਿਆ ਹੋਇਆ ਫਰੋਜ਼ ਅਮਰਸਰ ਸਾਹਿਬ ਨੂੰ ਫਰੋਜ਼ਪੁਰ ਨਾਲ ਜੋੜਨਾ ਪੱਟੀ ਤੇ ਫਰੋਜ਼ਪੁਰ ਪ੍ਰੋਜੈਕਟ ਜਿਹੜਾ ਸਿੱਧੀ ਟ੍ਰੇਨ ਬਿਜ਼ਨਸ ਸਿੱਧਾ ਕਾਂਡਲੇ ਨਾਲ ਕੋਟ ਨਾਲ ਜੁੜਨ ਦਾ ਉਹ ਵੀ ਕਿਉਂਕਿ ਆ ਕੋਡ ਲੱਗਿਆ ਹੋਇਆ ਮੈਂ ਅਨਾਉਂਸ ਨਹੀਂ ਕਰ ਸਕਿਆ 12 ਤਰੀਕ ਨੂੰ ਅਨਾਉਂਸਮੈਂਟ ਕਰਾਂਗੇ ਉਹਦੀ ਉਹ ਵੀ 700 ਕਰੋੜ ਤੋਂ ਉੱਤੇ ਦਾ ਪ੍ਰੋਜੈਕਟ ਆ ਉਦੋਂ ਬਾਅਦ ਹੋਰ ਆ ਕੁਝ ਦਿਨਾਂ ਦੇ ਵਿੱਚ ਵਿੱਚ ਜਿਹੜਾ ਜਗਰਾਉ ਡਬਲਿੰਗ ਕੀਤੀ ਜਾਊ ਮਰਿੰਡਾ ਸੈਕਸ਼ਨਾਂ ਜਿਹੜਾ ਉਹਨੂੰ ਡਬਲ ਕੀਤਾ ਜਾਊ ਤੇ ਇਧਰੋਂ ਚਾਹੇ ਆ ਕੁਝ ਆ ਕੁਝ ਦਿਨਾਂ 'ਚ ਸਿੱਧੀ ਟ੍ਰੇਨ ਇੱਥੋਂ ਸ਼ੁਰੂ ਹੋਈ ਆ ਨਦੇੜ ਸਾਹਿਬ ਨੂੰ ਸਿੱਧੀ ਟ੍ਰੇਨ ਸ਼ੁਰੂ ਹੋਈ ਆ ਹਰਦਵਾਰ ਨੂੰ ਕੁਝ ਦਿਨਾਂ 'ਚ ਤੇ ਐਸੀਆਂ ਚੀਜ਼ਾਂ ਐ ਜਿਹੜੀਆਂ ਉਹ ਚੱਲਦੀਆਂ ਰਹਿਣਗੀਆਂ ਤੇ 2000 ਕਰੋੜ ਦਾ ਆ ਕੁਝ ਦਿਨਾਂ ਦੇ ਵਿੱਚ 2000 ਕਰੋੜ ਦਾ ਰੇਲਵੇ ਦਾ ਇਕੱਲਾ ਕੰਮ ਪੰਜਾਬ 'ਚ ਸ਼ੁਰੂ ਹੋ ਜਾਊ ਤੇ ਉਹ ਪੈਸਾ ਜੇਬ 'ਚ ਕਿੱ데 ਜਾਣਾ ਇੱਕ ਦਿਨ ਟਾਈਮ ਘਟਾ 2 ਮਿੰਟ ਮੰਗਦੇ ਲੋਕਾਂ 2 ਮਿੰਟ ਮੰਗਦੇ ਆ ਇੱਕ ਮਿੰਟ ਜੇ ਆਪਾਂ ਜੇ 2000 ਕਰੋੜ ਦਾ ਕੰਮ ਸ਼ੁਰੂ ਹੋ ਚਾਹੇ ਲੋਹੇ ਦਾ ਸਰੀਏ ਦਾ ਬਜਰੀ ਦਾ ਸੀਮਿੰਟ ਦਾ ਚਾਹੇ ਸਾਡੇ ਮਿਸਤਰੀ ਭਾਈ ਲੱਗਣਗੇ ਚਾਹੇ ਇੰਜੀਨੀਅਰ ਲੱਗਣਗੇ ਲੇਬਰ ਉਹ ਸਾਡੇ ਪੰਜਾਬ ਦੇ ਲੋਕਾਂ ਦੀ ਜੇਬ 'ਚ ਪੈਸਾ ਜਾਊ ਨਾ ਆਪਣੇ ਅਪ ਤਰੱਕੀ ਜਿਹੜੀ ਟਾਈਮ ਦੀ ਤੁਸੀਂ ਗੱਲ ਕੀਤੀ ਆ ਕਿਉਂਕਿ ਇਹ ਆਪਾ ਬਚਾਉਣਾ ਟਾਈਮ ਤੇ ਆ ਫਾਸਟ ਬਚਾਉਣਾ ਹੈ ਜੇ ਸਤਾਈ ਦੀ ਗੱਲ ਕਰ ਰਹੇ ਹੋ ਸਰਕਾਰ ਇਹ 2027 ਦੇ ਵਿੱਚ ਵੀ ਕੋਈ ਇੰਗਰ ਲੱਗੇਗਾ ਮੈਂ ਕਿਹਾ ਪੂਰੀ ਨਾ ਨਾ ਡਬਲ ਡਬਲ ਇੰਜਨ ਤਾਂ ਸਰਕਾਰਾਂ ਦਾ ਉਹ ਬਣੇਗੀ ਤੇ ਭਾਜੀਪੀ ਦਾ ਕੱਲਾ ਹੀ ਮੈਂ ਤੁਹਾਨੂੰ ਕਿਹਾ ਬੰਦੇ ਮਾਰੇ ਤਿੰਜਾ ਨਾ ਇਹਦੇ ਵਿੱਚ ਅੱਗੇ ਪਿੱਛੇ ਕੋਈ ਹੋਰ ਇੰਜਨ ਲਾਉਣ ਦੀ ਲੋੜ ਨਹੀਂ ਇਹ ਨਰਿੰਦਰ ਮੋਦੀ ਜੀ ਦੀ ਕੱਲੀ ਜਿਹੜੀ ਭਾਜੀਪੀ ਆ ਉਹ ਅਸੀਂ 117 ਤੇ ਇਲੈਕਸ਼ਨ ਲੜਾਂਗੇ ਭਾਈ ਮੈਨੂੰ ਇੱਕ ਗੱਲ ਦੱਸੋ ਜੇ 20 ਸੂਬਿਆਂ ਚ ਬੀਜੇਪੀ ਦੀ ਸਰਕਾਰ ਆ ਤਿੰਨ ਵਾਰੀ ਬੀਜੇਪੀ ਦੀ ਸਰਕਾਰ ਕੇਂਦਰ ਚ ਬਣ ਗਈ ਜੇ ਅਸੀਂ ਕਿਸੇ ਨੂੰ ਬਣਾਉਣ ਖਾਤਰ ਥੋੜੀ ਇਲੈਕਸ਼ਨ ਲੜਨੀ ਆ ਜੇ ਸਾਡੀ ਬੀਜੇਪੀ ਦੀ ਸਰਕਾਰ ਬਣੇਗੀ ਤਾਂ ਇਕੱਲੇ ਬੀਜੇਪੀ ਦੀ ਬਣੇਗੀ ਅਸੀਂ ਕਿਸੇ ਨੂੰ ਬਣਾਉਣ ਲਈ ਸਰਕਾਰ ਕੱਢ ਲਈ ਉਹਨਾਂ ਨੂੰ ਸਪੋਰਟ ਲੈ ਕੇ ਬਿਆਦਵੀਆਂ ਕਰਾਉਣੀਆਂ ਨੇ ਉਹਨਾਂ ਚਿੱਟਾ ਪਕਾਉਣਾ ਹੈ ਮੈਨੂੰ ਇੱਕ ਗੱਲ ਦੱਸ ਲੋ ਧਰਮਵੀਰ ਗਾਂਧੀ ਜੀ ਚਲੇ ਗਏ ਹਾਂਜੀ ਤੇ ਇਹ ਧਰਮਵੀਰ ਗਾਂਧੀ ਜੀ ਕਿਹੜੀ ਪਾਰਟੀ ਦੇ ਐਮਪੀ ਨੇ ਜੀ ਕਿਹੜੀ ਪਾਰਟੀ ਦੇ ਮੈਨ ਦੱਸੋ ਕਾਂਗਰਸ ਦੇ ਕਾਂਗਰਸ ਦੇ ਆ ਤੇ ਜਿੰਨੇ ਐਮਪੀ ਅੱਠ ਕਾਂਗਰਸ ਦੇ ਜਿੱਤੇ ਆ ਪੰਜਾਬ ਚ ਤੇ ਇਹ ਵੋਟ ਚੋਰੀ ਹੋਈ ਆ ਤੇ ਫਿਰ ਇਹ ਕਿਵੇਂ ਜਿੱਤ ਗਿਆ ਤੇ ਅਸੀਂ ਹਾਰ ਗਏ ਇਲੈਕਸ਼ਨ ਤੇ ਅਸੀਂ ਨਾ ਜਿੱਤਦੇ ਜੇ ਇਹ ਕੰਮ ਚੱਲਦਾ ਹੁੰਦਾ ਤੇ ਦੂਜੀ ਗੱਲ ਜਿੰਨੇ ਵੀ ਜਿੰਨੇ ਵੀ ਆ ਵੋਟ ਚੋਰੀ ਦੀ ਗੱਲ ਇਹਨਾਂ ਨੇ ਕੀਤੀ ਹੈ ਕਿਸੇ ਬਸੇ ਦੀ ਮੈਂ ਗੱਲ ਕਰ ਰਿਹਾ ਜੇ ਵੋਟ ਚੋਰੀ ਹੋਈ ਹੁੰਦੀ ਜਿਹੜੇ ਵੀ ਬੰਦੇ ਇਹਨਾਂ ਦੇ ਫਾਰਮ ਭਰ ਰਹੇ ਆ ਕਿਤੇ 5000 ਇਕੱਠਾ ਹੋ ਕੇ 10000 ਦੇ ਰਿਆ ਇੱਕ ਵੀ ਉਹਦੇ ਵਿੱਚੋਂ ਆ ਕੇ ਕਵੇ ਮੈਂ ਵੋਟ ਨਹੀਂ ਪਾਈ ਹਰੇਕ ਬੰਦੇ ਨੇ ਜਿਹੜਾ ਫਾਰਮ ਭਰ ਕੇ ਦੇ ਰਿਆ ਵੋਟ ਚੋਰੀ ਦਾ ਉਹਨੇ ਵੋਟ ਪਾ ਕੇ ਆਪਣਾ ਐਮਪੀ ਬਣਾਇਆ 13 ਚੋਂ 13 ਐਮਪੀ ਆ ਜਿਹੜੇ ਉਰੇ اپੋਜੀਸ਼ਨ ਦੇ ਆ ਉਹ ਕਿਵੇਂ ਬਣ ਗਏ ਜੀ ਇਸ ਕਰਕੇ ਇਹਦਾ ਮਤਲਬ ਇਹ ਆਪਣੇ ਆਪ ਨੂੰ ਕਹਿ ਰਹੇ ਆ ਵੀ ਅਸੀਂ ਗਲਤ ਬਣੇ ਆ ਇੱਕ ਯਾਰ ਕੈਸੀਆਂ ਗੱਲਾਂ ਕਰਦੇ ਨੇ ਇਹ ਮੈਨੂੰ ਸਮਝ ਨਹੀਂ ਆਉਂਦੀ ਨੇ ਪਟਿਆਲਾ ਨਿਵਾਸੀਆਂ ਵਾਸਤੇ ਅੱਜ ਇੱਕ ਬਹੁਤ ਵੱਡਾ ਤੋਹਫਾ ਹੈਗਾ ਔਰ ਅੱਜ ਤੋਹਫਾ ਨਹੀਂ ਹੈ ਕੱਲਾ ਆਉਣ ਵਾਲੇ ਭਵਿੱਖ ਦੇ ਸਮੇਂ ਵਿੱਚ ਹੋਰ ਗੱਡੀਆਂ ਵਾਸਤੇ ਰਾਹ ਖੋਲਦਾ ਹੈਗਾ ਕਿਉਂਕਿ ਲਾਈਨ ਦਾ ਦੋਰੀਕਰਨ ਹੋ ਚੁੱਕਿਆ ਬਿਜਲਈਕਰਨ ਹੋ ਚੁੱਕਿਆ ਹੈਗਾ ਔਰ ਪਹਿਲੀ ਬੰਦੇ ਭਾਰਤ ਸਭ ਤੋਂ ਵੱਡੀ ਪ੍ਰੀਮੀਅਮ ਟੇਨ ਅੱਜ ਦੀ ਅੱਜ ਦੇ ਹਿੰਦੁਸਤਾਨ ਦੀ ਉਹ ਇੱਥੇ ਚੱਲਣ ਜਾ ਰਹੀ ਹੈਗੀ ਹੈ ਮੈਂ ਸ਼ੁਕਰਗੁਜ਼ਾਰਾਂ ਸਾਰੇ ਦੋਸਤਾਂ ਮਿੱਤਰਾਂ ਦੇ ਪਟਿਆਲਾ ਨਿਵਾਸੀਆਂ ਦੇ ਤੇ ਸਾਡੀ ਸਰਕਾਰ ਦੇ ਔਰ ਖਾਸ ਤੌਰ ਤੇ ਰਵਨੀਤ ਮਿੱਟੂ ਜੀ ਦਾ ਵੀ ਜਿਨ੍ਹਾਂ ਨੇ ਇਸ ਦੌਰਾਨ ਉਹਨਾਂ ਨੇ ਹਾਲਾਕੇ ਜੋ ਜੂਰ ਕਰਾਈ ਸੀ ਲਾਈਨ ਤਾਂ ਮੈਂ ਬੀ ਵਾਰ ਰੇਲ ਮੰਤਰੀ ਜੀ ਨੂੰ ਮਿਲ ਕੇ ਦੋ ਵਾਰ ਮੋਦੀ ਸਾਹਿਬ ਨੂੰ ਮਿਲ ਕੇ ਇਹ ਲਾਈਨ ਮਨਜ਼ੂਰ ਹੋਈ ਸੀਗੀ ਡਬਲ ਕਰਨ ਦਾ ਦੋਰਾਇ ਕਰਨ ਦਾ ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਇਹ ਗੱਡੀ ਚੱਲੀ ਹੈਗੀ ਹੈ ਇਹ ਸਰਕਾਰ ਦੀ ਜੋ ਇਹ عناਇਤ ਹੋਈ ਹੈ ਇਸ ਪਾਸੇ ਵੱਲ ਉਹਦੇ ਵਿੱਚ ਬਿੱਟੂ ਸਾਹਿਬ ਦਾ ਬੜਾ ਰੋਲ ਹੈਗਾ ਸਾਨੂੰ ਪਾਰਟੀ ਵਾਈਟ ਤੋਂ ਉੱਪਰ ਉੱਠ ਕੇ ਇਹ ਪਟਿਆਲੇ ਵਾਸਤੇ ਹੈ ਪਟਿਆਲੇ ਦੇ ਲੋਕਾਂ ਵਾਸਤੇ ਹੈ ਕਿਸੇ ਇੱਕ ਵੀ ਸਿਆਸੀ ਪਾਰਟੀ ਵਾਸਤੇ ਨਹੀਂ ਨਾ ਕਾਂਗਰਸ ਵਾਸਤੇ ਹੈ ਨਾ ਕੱਲੀ ਭਾਜਪਾ ਵਾਸਤੇ ਹੈ ਨਾ ਅਕਾਲੀਆਂ ਵਾਸਤੇ ਹੈ ਨਾ ਆਪ ਵਾਸਤੇ ਹੈ ਇਹ ਲੋਕਾਂ ਦੀ ਲੋਕਾਂ ਦੀ ਕਾਮਯਾਬੀ ਹੈ ਲੋਕਾਂ ਦੀ ਸੋਲ ਦਾ ਤੇ ਲੋਕਾਂ ਦਾ ਵਿਕਾਸ ਹੈ ਕਿੱਥੇ ਕਿੱਥੇ ਰੁਕੇਗੀ ਇਹ ਬੰਦੇ ਬਦਲੇ ਜਿਹੜੀ ਟਰੇਨ ਹੈ ਬੰਦੇ ਭੱਜ ਦੁੱਖੇ ਜੀ ਇਹ ਇਹ ਬਠਿੰਡਿਓ ਚੱਲੂਗੀ ਰੋਜ਼ ਪਰਤੋਂ ਫਰੀਦਕੋਟ ਰੁਕੋਗੀ ਬਠਿੰਡਾ ਰੁਕੂਗੀ ਹਾਲਦੀ ਕੜੀ ਧੋਰੀ ਰੁਕੂਗੀ ਪਟਿਆਲੇ ਰੁਕੂਗੀ ਰਾਜਪੁਰੇ ਨਹੀਂ ਰੁਕਣੀ ਅੰਬਾਲਾ ਰੁਕੂਗੀ ਫਿਰ ਇਹ ਕੁਰਕਸ਼ੇਤ ਰੁਕੂਗੀ ਫਿਰ ਇਹ ਪਾਣੀਪਤ ਰੁਕੂਗੀ ਔਰ ਇਹ ਗੱਡੀ ਤਕਰੀਬਨ ਇਹ ਸਵਾ 6 ਘੰਟੇ ਅਸਫਰ ਇਹ ਦਿੱਲੀ ਪਹੁੰਚੇਗੀ ਕਿੰਨੇ ਕਿੰਨੇ ਦਿਨ ਚੱਲੂਗੀ ਸਰ ਹਫਤੇ 6 ਦਿਨ ਚੱਲੂਗੀ ਜੀ ਬੁੱਧਵਾਰ ਨੂੰ ਨਹੀਂ ਚੱਲੇਗਾ ਬੰਦੇ ਬੜੇ ਫੈਟਣਾ ਕਹਿੰਦੇ ਟਾਈਮ ਪੁੱਛਿਆ ਕਿ ਕਿੰਨੇ ਮਿੰਟ ਰੁਕੇਗੀ ਇੱਥੇ ਜਿਹੜੀ ਸਟੇਸ਼ਨ ਨਹੀਂ ਦੇਖੋ ਟਾਈਮ ਜਿਹੜੀ ਸੁਪਰ ਫਾਸਟ ਟ੍ਰੇਨ ਹੈ ਨਾ ਨਾ ਤਾਂ ਹਰਥਾਂ ਰੁਕੀਦਾ ਸਕਦੀ ਹੈ ਨਾ ਇਹ ਕਿੰਨਾ ਚੱਲ ਟਾਈਮ 2 ਮਿੰਟ ਦੀ 2 ਮਿੰਟ 11 11:05 ਤੇ ਆਉਗੀ 11:07 ਤੇ ਜੱਲੂਗੀ ਕਿਰਾਇਆ ਕਿਰਾਇਆ ਸਵਾ 900 ਰੁਪਏ ਆਏਗਾ ਜੀ 930 ਰੁਪਏ ਸ਼ਾਇਦ ਡਾਟ ਸਾਹਿਬ ਜਿਹੜਾ ਜਾ ਆਪਣਾ ਚੰਡੀਗੜ੍ਹ ਲਿੰਕ ਬਖਿਆ ਜਖੜੀ ਉਹ ਇਹ ਟੈਂਡਰ ਹੋ ਜਾਣੀ ਹੈ ਅਗਲੇ ਮੈਨੂੰ ਪਤਾ ਲੱਗਿਆ ਕੱਲ ਰੇਲ ਮੰਤਰਾਲੇ ਤੋਂ ਕਿ ਅਗਲੇ ਮਹੀਨੇ ਉਹ ਟੈਂਡਰ ਤੱਕ ਹੋ ਜਾਣੀ ਹੈਗੀ ਐ ਇੰਨੀ ਤੇਜ਼ੀ ਕੰਮ ਨਾ ਫੜੀ ਹੈ ਪੰਜਾਬ ਪੰਜਾਬ ਸਰਕਾਰ ਨੂੰ ਕਿਹਾ ਗਿਆ ਉਹ ਇੱਕ ਸਾਲ ਸੰਯੁਕਤ ਕਰੇ ਇੱਕ ਵਿਅਕਤੀ ਇੱਕ ਅਥਾਰਟੀ ਨਿਯੁਕਤ ਕਰੇ ਜਿਹੜੀ ਜ਼ਮੀਨ ਖਰੀਦਣ ਦੀ ਪ੍ਰਕਿਰਿਆ ਉਹਨੂੰ ਤੇਜ਼ ਕਰੇ ਤਾਂ ਕਿ ਇਹ ਲਾਈਨ ਟਾਪ ਪ੍ਰਾਇਓਰਟੀ ਲਾਈਨ ਹੋ ਸਰਕਾਰ ਮੰਨ ਕੇ ਚੱਲ ਰਹੀ ਹੈ ਔਰ ਉਹ ਉਮੀਦ ਹੈ ਕਿ 2 ਸਾਲ ਚੋਂ ਪ੍ਰੋਜੈਕਟ ਪੂਰਾ ਹੋ ਕੇ ਚੰਡੀਗੜ੍ਹ ਤੇ ਜੈਪੁਰ ਵਿਚਕਾਰ ਚੱਡੀ ਕਰਤੇ ਗੁਜਰਾਤ ਵਿਚਕਾਰ ਰੇਲ ਗੱਡੀਆਂ ਦੌੜਦੀਆਂ ਔਰ ਪਟਿਆਲਾ ਹੋਰ ਰੌਣਕ ਬਧੂਗੀ ਜੀ ਅੱਜ ਟ੍ਰੈਲ ਹੈ ਅੱਜ ਟ੍ਰੈਲ ਹੈ ਅੱਜ ਇਹ ਪ੍ਰੈਜ਼ੈਂਸ ਹੈ ਅੱਜ ਟਾਇਲ ਹੈ ਜੀ ਅੱਜ